ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਪਰਮਿੰਦਰ ਸਿੰਘ ਢੀਂਡਸਾ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ, ਜੋ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ, ਅੱਜ ਉਹਨਾਂ ਦੇ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਪਹੁੰਚੇ ਹਨ, ਜਿੱਥੇ ਕਿ ਹੋਰ ਵੀ ਪਾਰਟੀਆਂ ਤੇ ਹੋਰ ਆਗੂ ਸਾਹਿਬਾਨ ਬੈਠੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਉਸ ਮੌਕੇ ਤੇ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਸੁਖਦੇਵ ਸਿੰਘ ਜੀ ਢੀਂਡਸਾ ਇੱਕ ਬਹੁਤ ਤਜਰਬੇਕਾਰ ਸਿਆਸਤਦਾਨ ਸਨ। ਪਿਛਲੇ 4 ਦਹਾਕਿਆਂ ਤੋਂ ਸੰਗਰੂਰ ਏਰੀਏ ਦੇ ਵਿੱਚ ਆਪਣੀ ਰਾਜਨੀਤੀ ਕਰ ਰਹੇ ਸਨ। ਕਾਫੀ ਦੇਰ ਤੋਂ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਸਿਆਸਤ ਦੇ ਮੁੱਦਿਆਂ ਤੇ, ਪਰ ਉਹਨਾਂ ਨੇ ਜਾਣ ਵਾਲੇ ਜਿੱਥੇ ਪਰਿਵਾਰ ਨੂੰ, ਉੱਥੇ ਪੰਜਾਬ ਵਾਸਤੇ ਸੰਗਰੂਰ ਜ਼ਿਲ੍ਹੇ ਨੂੰ ਖਾਸ ਕਰਕੇ ਘਾਟਾ ਪਿਆ ਹੈ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਇਸ ਮੌਕੇ ਹਰਪਾਲ ਸਿੰਘ ਚੀਮਾ ਦੇ ਨਾਲ ਨਾਲ ਹੋਰ ਅਕਾਲੀ ਆਗੂ ਵੀ ਪਹੁੰਚੇ ਹੋਏ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ, ਉੱਥੇ ਹੀ ਉਹਨਾਂ ਦੀ ਰਾਜਨੀਤਿਕ ਕੈਰੀਅਰ ਤੇ ਹੋਰ ਗੱਲਾਂ ਬਾਤਾਂ ਉਹਨਾਂ ਨੇ ਕੀਤੇ ਕਰਦੇ ਰਹੇ। ਉਹਨਾਂ ਨਾਲ ਗੱਲਾਂ ਬਾਤਾਂ ਖਾਸ ਤੌਰ ਤੇ ਕੀਤੀਆਂ, ਜਿੱਥੇ ਕਿ ਪਰਮਿੰਦਰ ਸਿੰਘ ਢੀਂਡਸਾ ਦੇ ਨਾਲ ਰਾਜਨੀਤੀ ਦੇ ਲੈ ਕੇ ਜਿਵੇਂ ਕੇਂਦਰ ਦੇ ਮੰਤਰੀ ਰਹੇ ਜਾਂ ਰਾਜ ਸਭਾ ਮੈਂਬਰ ਬਣੇ ਜਾਂ ਐਮਪੀ ਸੰਗਰੂਰ ਤੋਂ ਰਹੇ, ਉਹਨਾਂ ਮੁੱਦਿਆਂ ਨੂੰ ਲੈ ਕੇ ਵੀ ਉਹਨਾਂ ਨੇ ਖਾਸ ਗੱਲਬਾਤ ਕਰਦੇ ਨਜ਼ਰ ਆਏ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਿਹਾ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ।
ਅੱਧੇ ਪੌਣੇ ਘੰਟਾ ਬਾਅਦ ਮੈਂ ਸਾਰੀ ਕਹਾਣੀ ਦੱਸੀ। ਸੁਪਰ ਮੈਜੋਰਟੀ ਆ ਗਈ ਹੈ।
ਸਰ, ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਕੈਪਟਨ ਸਾਹਿਬ ਦੇ ਘਰ ਆਏ ਹੋ, ਕਿਵੇਂ ਉਹਨਾਂ ਦੀ ਸ਼ਖਸੀਅਤ ਨੂੰ ਦੇਖਦੇ ਹੋ?
ਥੋੜ੍ਹੇ ਦਿਨ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਇਸ ਦੁਨੀਆ ਤੋਂ ਚਲੇ ਗਏ ਨੇ। ਬਹੁਤ ਹੀ ਦੁੱਖ ਆ। ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਸੀਗੇ, ਕਿਉਂਕਿ ਲਗਭਗ ਉਹਨਾਂ ਨੇ 40 ਸਾਲ, ਲਗਭਗ 4 ਦਹਾਕੇ ਇਸ ਇਲਾਕੇ ਦੀ ਸੇਵਾ ਕੀਤੀ ਔਰ ਦਰਵੇਸ਼ ਸਿਆਸਤਦਾਨ ਸੀ ਔਰ ਨਮਰ ਸੁਭਾਅ ਦੇ ਮਾਲਕ ਸੀਗੇ। ਹਮੇਸ਼ਾ ਹੀ ਜਿਹੜਾ ਹੈ ਸ਼ਾਂਤੀ 'ਚ ਰਹਿੰਦੇ ਸੀਗੇ। ਕਦੇ ਵੀ ਮੈਂ ਉਹਨਾਂ ਨੂੰ ਜਿਹੜੀ ਆ ਉਹ ਲੜਾਈ ਝਗੜੇ ਵਾਲੀ ਸਿਆਸਤ ਕਰਦੇ ਨਹੀਂ ਦੇਖਿਆ। ਸੋ ਮੈਂ ਸਮਝਦਾ ਸੰਗਰੂਰ ਇਲਾਕੇ ਨੇ, ਪੰਜਾਬ ਨੇ ਇੱਕ ਬਹੁਤ ਵੱਡਾ ਸਿਆਸਤਦਾਨ ਸਾਡੇ ਕੋਲ ਚਲਿਆ ਗਿਆ।
ਕੋਈ ਗੱਲਬਾਤ ਤੁਹਾਡੇ ਨਾਲ ਹੋਈ ਹੋਵੇ ਪਿਛਲੇ ਦਿਨਾਂ?
ਮੇਰੇ ਨਾਲ ਲਗਭਗ ਮਹੀਨੇ 'ਚ ਇੱਕ ਅੱਧੀ ਵਾਰ ਉਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਸੀਗੀ, ਕਿਉਂਕਿ ਕਾਫੀ ਪੁਰਾਣੇ ਸੰਬੰਧ ਸੀ ਉਹਨਾਂ ਦੇ ਨਾਲ, ਪਰਿਵਾਰਕ ਸੰਬੰਧ ਸੀਗੇ। ਸੋ ਬਹੁਤ ਵੱਡਾ ਘਾਟਾ ਜਿੱਥੇ ਸਾਨੂੰ ਪਿਆ, ਉੱਥੇ ਸਮੁੱਚੇ ਪੰਜਾਬ ਨੂੰ ਪਿਆ।